ਆਉਂਦਾ ਜੀ, ਬਹੁਤ ਮਜ਼ਾ ਆਉਂਦਾ ਹੈ। ਬੱਚਿਆਂ ਨੂੰ ਖੁਸ਼ ਦੇਖ ਕੇ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਔਰ ਸਾਡੀ ਪੁਰਾਣੀ ਟ੍ਰੈਡੀਸ਼ਨ ਨੂੰ ਲਾਈਵ ਕਰ ਰਹੇ ਦੁਬਾਰਾ, ਉਹ ਬਹੁਤ ਅੱਛਾ ਲੱਗਦਾ ਹੈ ਕਿ ਸਾਡੀ ਟ੍ਰੈਡੀਸ਼ਨ ਭੁੱਲੇਗੀ ਨਹੀਂ, ਨਹੀਂ ਤੇ ਭੁੱਲ ਜਾਣੀ ਸੀ ਅਗਰ ਕਾਲਜਾਂ 'ਚ ਅਸੀਂ ਨਾ ਮਨਾਉਂਦੇ, ਕਿਉਂਕਿ ਪਿੰਡਾਂ 'ਚੋਂ ਇਹ ਚੀਜ਼ਾਂ ਖਤਮ ਹੋ ਰਹੀਆਂ। So we'll have to keep that alive. ਸਾਨੂੰ ਉਹਨੂੰ ਜਿੰਦਾ ਰੱਖਣਾ ਪਏਗਾ। So that's very very important. ਬਹੁਤ ਅੱਛਾ ਲੱਗਦਾ ਹੈ ਹਰ ਸਾਲ ਮਨਾ ਕੇ।
ਖੁਦ ਨੂੰ ਕਿਵੇਂ ਮਹਿਸੂਸ ਹੁੰਦਾ ਜਦ ਇਹ ਤਿਉਹਾਰ ਮਨਾਉਂਦੇ ਹੋ?
ਖੁਦ ਨੂੰ ਅਸੀਂ ਕੁੜੀਆਂ ਦੇ ਵਿੱਚ ਕੁੜੀਆਂ ਬਣ ਜਾਂਦੇ ਹਾਂ ਜੀ। ਅਸੀਂ ਆਪਣੀ ਏਜ ਭੁੱਲ ਜਾਂਦੇ ਹਾਂ ਔਰ ਲੱਗਦਾ ਕਿ ਇਹਨਾਂ ਦੇ ਵਿੱਚ ਹੀ ਹਾਂ ਅਸੀਂ ਦੁਬਾਰਾ ਜਵਾਨ ਫੀਲ ਕਰਦੇ ਹਾਂ।
ਕਹਿੰਦੇ ਨਹੀਂ ਬੰਦਾ ਇਸ ਕਰਕੇ ਨਹੀਂ ਨੱਚਣਾ ਛੱਡਦਾ ਕਿ ਉਹ ਬੁੱਢਾ ਹੋ ਜਾਂਦਾ, ਇਸ ਕਰਕੇ ਬੁੱਢਾ ਹੁੰਦਾ ਕਿ ਉਹ ਨੱਚਣਾ ਛੱਡ ਦਿੰਦਾ।
ਮੈਂ ਤਾਂ ਬਿਲਕੁਲ ਹੀ ਬਲੀਵ ਨਹੀਂ ਜੀ ਕਰਦੀ, age is just a number. ਤੇ ਤੁਸੀਂ ਆਪਣੇ ਆਪ ਨੂੰ ਕਿਵੇਂ ਜਵਾਨ ਰੱਖਣਾ ਹੈ, ਵਿਦਇਨ you, ਤੁਹਾਡੇ ਅੰਦਰ ਹੈ।
ਸੋ ਅੱਜ ਵੀ ਧੀਆਂ ਨੂੰ ਲੈ ਕੇ ਕਈਆਂ ਦੀ ਬਹੁਤ ਛੋਟੀ ਸੋਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾੜੀ ਸੋਚ ਹੈ। ਨਹੀਂ ਨਹੀਂ ਨਹੀਂ, ਧੀਆਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਔਰ ਮੈਂ ਕਹਿਣਾ ਨਹੀਂ ਚਾਹੁੰਦੀ ਕਿ ਬॉयਜ਼ ਨਾਲੋਂ ਬੈਟਰ ਹੁੰਦੀਆਂ ਨੇ ਕਿ ਉਹ ਫਿਰ ਬਾਇਸਡ ਹੋ ਜਾਏਗਾ, ਹੈ ਨਾ? ਬਟ ਇਕੁਅਲ ਨੇ, ਬਿਲਕੁਲ ਇਕੁਅਲ ਨੇ। ਪਰ ਕੁੜੀਆਂ ਤੇ ਜਿਹੜੇ ਲੋਕ ਕਹਿੰਦੇ ਕਿ ਕਿਉਂ।